NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਬੀਤੇ ਸ਼ਨੀਵਾਰ ਨੂੰ ਤੰਦੂਰਾਂ ਵਾਲੇ ਚੌਂਕ ਦੇ ਵਿੱਚ ਇੱਕ ਪੱਤਰਕਾਰ ਦੇ ਦਫ਼ਤਰ ਦੇ ਉੱਪਰ ਹਮਲਾ ਹੁੰਦਾ ਹੈ, ਜਿੱਥੇ ਉਸ ਪੱਤਰਕਾਰ ਦੀ ਕੁੱਟਮਾਰ ਕੀਤੀ ਜਾਂਦੀ ਤਾਂ ਉੱਥੇ ਹੀ ਉਸ ਦੇ ਲੇਡੀ ਸਟਾਫ ਦੇ ਉੱਪਰ ਵੀ ਹੱਥ ਚੁੱਕਿਆ ਜਾਂਦਾ ਹੈ। ਇਸ ਵੇਲੇ ਸਾਡੇ ਨਾਲ ਉਹ ਦੋਨੋਂ ਹੀ ਮੌਜੂਦ ਨੇ ਜਿਨ੍ਹਾਂ ਦੇ ਉੱਪਰ ਹਮਲਾ ਹੋਇਆ ਸੀ, ਤਾਂ ਗੱਲਬਾਤ ਕਰਦੇ ਹਾਂ ਹਰਦੇਵ ਪ੍ਰਿੰਸ ਜੀ ਦੇ ਨਾਲ। ਹਰਦੇਵ ਜੀ, ਸਾਰੀ ਗੱਲਬਾਤ ਹੈ ਕੀ ਸੀ, ਹਮਲੇ ਦਾ ਕਾਰਨ ਕੀ ਹੈ?
ਗਿੱਲ ਸਾਹਿਬ, ਇਵੇਂ ਆ ਕਿ ਮੈਂ ਤਕਰੀਬਨ 6-7 ਸਾਲ ਪਹਿਲਾਂ ਇੱਕ ਆਫਿਸ ਲਿਆ ਸੀ ਰੈਂਟ ਤੇ ਆਪਣਾ ਜਸਪਿੰਦਰ ਸਿੰਘ ਕੋਲੋਂ। ਕਹਿੰਦਾ ਆਪਣੇ ਆਪ ਨੂੰ ਵਕੀਲ ਹੈ, ਲੇਕਿਨ ਉਹਦਾ ਕੰਟਰੈਕਟ ਹੈਗਾ ਵੀ ਮਤਲਬ ਕੰਟਰੈਕਟ ਤੇ ਘਰ ਵਗੈਰਾ ਬਣਾਉਂਦਾ ਵਾ। ਚਲੋ, ਇਨ ਬਿਟਵੀਨ ਸਾਲ ਲੰਘਦੇ ਗਏ, ਆਪਾਂ ਕਿਰਾਇਆ ਦਿੰਦੇ ਗਏ ਤੇ ਇਹਦੀ ਬੰਦੇ ਦੀ ਵਰਡਿੰਗ ਸੀ, ਜਦੋਂ ਵੀ ਇਹਨੇ ਆਉਣਾ ਤੇ ਆਉਣ ਦਾ ਮਤਲਬ ਔਖਾ ਹੀ ਬੋਲਣਾ। ਮੈਂ ਬੜੀ ਵਾਰੀ ਆਖਿਆ, ਮੈਂ ਕਿਹਾ ਸਰ, ਜੇ ਤੁਸੀਂ ਮਾਲਕ ਜੀ, ਅਸੀਂ ਕਿਰਾਏਦਾਰ ਹਾਂ, ਲੇਕਿਨ we will some take deserve respect, ਵੀ ਅਸੀਂ ਜੇ ਕਿਰਾਏਦਾਰ ਹਾਂ ਤੇ ਅਸੀਂ ਵੀ ਕੋਈ ਰਿਸਪੈਕਟ ਡਿਜ਼ਰਵ ਕਰਦੇ ਹਾਂ, ਤੁਸੀਂ ਇਦਾਂ ਸਾਡਾ ਨਾ ਔਖਾ ਬੋਲਿਆ ਕਰੋ। ਚਲੋ, ਪ੍ਰੋਪਰ ਮੈਂ ਕਿਰਾਇਆ ਵਗੈਰਾ ਦਿੰਦਾ ਰਿਹਾ। ਤੇ ਸੈਚਰਡੇ ਕੀ ਹੋਇਆ ਕਿ ਮਤਲਬ ਹਲੇ ਪਿਛਲੇ ਮਹੀਨੇ ਮੈਂ 64,000 ਰੁਪਇਆ ਇਹਦੇ ਨੌਕਰ ਦੇ ਅਕਾਊਂਟ 'ਚ ਪਾਇਆ ਗੂਗਲ ਪੇ। ਮੈਨੂੰ ਕਹਿੰਦਾ ਕਿ ਮੇਰਾ ਟੈਕਸ ਦਾ ਮਸਲਾ ਪੈਂਦਾ ਤੇ ਮੇਰੇ ਅਕਾਊਂਟ 'ਚ ਨਾ ਪਾਇਆ ਕਰੋ ਪੈਸੇ ਤੁਸੀਂ, ਤੇ ਇਸ ਕਰਕੇ ਤੁਸੀਂ ਨੌਕਰ ਦੇ ਪਾ ਦਿਓ। ਹੁਣ ਇੱਕ ਮਹੀਨੇ ਦਾ ਕਿਰਾਇਆ ਪੈਂਡਿੰਗ ਸੀ, ਉਹ ਵੀ ਮੈਂ ਦੇਣ ਨੂੰ ਤਿਆਰ ਸੀ, ਲੇਕਿਨ ਸੈਚਰਡੇ, ਲਾਸਟ ਸੈਚਰਡੇ, ਸ਼ਨੀਵਾਰ ਗਿਆ ਜਿਹੜਾ, ਅਸੀਂ ਬੈਠੇ ਹਾਂ ਆਫਿਸ ਦੇ ਵਿੱਚ, ਲੜਕੀ ਮੇਰੇ ਨਾਲ ਕੰਮ ਕਰਦੀ ਪੂਜਾ ਤੇ ਨਾਲ ਦੀਦੀ ਮੇਰੇ ਆਏ ਆ, ਕਿਉਂਕਿ ਮੇਰਾ ਮੀਟਰ ਕੱਟਿਆ ਗਿਆ ਸੀ ਬੱਤੀ ਦਾ ਤੇ ਮੈਂ ਦੀਦੀ ਕੋਲ ਪੇਮੈਂਟ ਮੰਗਾਈ ਸੀ ਤੇ ਮੀਟਰ ਲਾਉਣ ਵਾਸਤੇ। ਗੁੜੀਆ ਨੇ ਬੂਹਾ ਖੋਲ੍ਹਿਆ, ਹਲੇ ਆਉਂਦਿਆਂ ਸਾਰ ਹੀ 5-10 ਬੰਦੇ ਅੰਦਰ ਆ ਗਏ ਆ। ਆਉਂਦਿਆਂ ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ, ਅਟੈਕ ਕਰਤਾ ਵਾ, ਕੁਰਸੀਆਂ ਬਾਹਰ ਸੁੱਟਤੀਆਂ ਵਾ। ਮੈਂ ਪੁੱਛਿਆ, ਵੀਰ ਜੀ ਕੌਣ ਜੇ ਤੁਸੀਂ, ਕਿੱਧਰ ਆਏ ਜੇ, ਕਿੱਦਾਂ ਵਾ, ਕੀ ਗੱਲਬਾਤ? ਕੋਈ ਗੱਲ ਨਹੀਂ ਸੁਣੀ ਉਹਨਾਂ ਜੀ, ਤਾਬੜਤੋੜ ਹਮਲਾ ਕੀਤਾ, ਮੇਰਾ ਸਮਾਨ ਬਾਹਰ ਸੁੱਟਤਾ। ਦੀਦੀ ਕੋਲ ਪੈਸੇ ਮੰਗਾਏ ਸੀ ਮੈਂ, ਉਹ ਵੀ ਗੱਲੇ 'ਚ ਪਏ ਸੀ 45,000 ਰੁਪਇਆ ਮੀਟਰ ਵਾਸਤੇ, ਉਹ ਵੀ ਲੈ ਗਏ। ਮੇਰੇ ਦੋ ਕੰਪਿਊਟਰ ਲੈ ਗਏ, LED ਇੱਕ ਤੋੜ ਗਏ ਆ, ਨਾਲ ਲੈ ਗਏ ਆ, ਸਮਾਨ ਹੀ ਕੁਛ ਖੁਰਦ-ਬੁਰਦ ਕਰ ਗਏ ਆ ਮੌਕੇ ਤੇ। ਚਲੋ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੁਲਿਸ ਡਿਪਾਰਟਮੈਂਟ, DIG Rakesh ਕੌਸ਼ਲ ਜੀ ਦਾ, ਜਿਨ੍ਹਾਂ ਨੂੰ ਮੈਂ ਕਾਲ ਕੀਤਾ ਤਾਂ ਉਹਨਾਂ ਨੇ ਮੌਕੇ ਤੇ ਫੋਰਸ ਭੇਜੀ ਤੇ ਮਾਨਯੋਗ CP ਸਾਹਿਬ ਨੂੰ ਵੀ ਉਹਨਾਂ ਕਾਲ ਕੀਤੀ ਤੇ ਮੌਕੇ ਤੇ ਦੋ ਮੁਲਾਜ਼ਮ ਆਏ ਆ। ਮੁਲਾਜ਼ਮਾਂ ਦੇ ਮਤਲਬ ਹੁੰਦਿਆਂ ਵੀ ਉਹ ਬੰਦੇ ਜਿਹੜੇ ਆ ਪੂਰੀ ਬਦਮਾਸ਼ੀ ਦਿਖਾਉਂਦੇ ਰਹੇ ਆ। ਦਫ਼ਤਰ ਦੇ ਵਿੱਚ ਸਾਨੂੰ ਬਾਹਰ ਕੱਢ ਕੇ ਅੰਦਰ ਕੋਕਸ ਵਗੈਰਾ ਪਾਰਟੀ ਕਰਦੇ ਰਹੇ ਆ। ਫਿਰ ਮੁੜ ਕੇ ਸਾਡੇ ਵੱਲੋਂ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਵੱਲੋਂ, ਪੱਤਰਕਾਰ ਭਾਈਚਾਰਾ ਹੈ, ਮੈਂ ਧੰਨਵਾਦ ਕਰਦਾ ਸਪੈਸ਼ਲੀ ਪੱਟੀ ਸਾਹਿਬ ਦਾ, ਭੰਗੂ ਸਾਹਿਬ ਦਾ, ਹੋਰ ਮੇਰੇ ਪਤਵੰਤੇ ਸੱਜਣ ਜਿਹੜੇ ਆਏ ਸੀ, ਉਹਨਾਂ ਦੇ ਦਬਾਅ ਕਰਕੇ ਜਿਹੜਾ ਵਾ ਤੇ ਪੁਲਿਸ ਨੂੰ ਚਲੋ ਕੰਮ ਕਾਰਵਾਈ ਕਰਨੀ ਪਈ ਆ। ਤੇ ਫਿਰ ਮੁੜ ਕੇ ਸ਼ਾਮੀ ਜਦੋਂ ਮੈਂ ਰਿਪੋਰਟ ਦਿੱਤੀ ਆ ਤੇ ਫਿਰ ਇੱਕ ਮੁਲਾਜ਼ਮ ਨਾਲ ਆਣ ਕੇ ਤੇ ਦਫ਼ਤਰ ਖੋਲ੍ਹ ਕੇ ਬਾਹਰਲਾ ਸਮਾਨ ਸੀ ਮੈਂ ਦਫ਼ਤਰ ਦੇ ਵਿੱਚ ਰੱਖ ਆਇਆ, ਚਾਬੀ ਜਿਹੜੀ ਮੁਲਾਜ਼ਮਾਂ ਕੋਲ ਆ। ਹੁਣ ਮੇਰੀ ਬਸ ਇਹੀ ਮੰਗ ਆ ਕਿ ਇਹ ਜਿਹੜੇ ਬੰਦੇ ਆਏ ਸੀ ਅਨਸੈਸਰੀ, ਇਹਨਾਂ ਆਣ ਕੇ ਆਖਿਆ ਕਿ ਅਸੀਂ ਦਫ਼ਤਰ ਮੁੱਲ ਖਰੀਦ ਲਿਆ ਵਾ। ਚਲੋ ਠੀਕ ਹੈ ਭਾਈ, ਤੁਸੀਂ ਮੁੱਲ ਖਰੀਦਿਆ ਵਾ, ਲੇਕਿਨ ਕਮ ਸੇ ਕਮ ਇੱਕ ਵੇ ਆਫ ਹੁੰਦਾ ਵਾ ਗੱਲ ਕਰਨ ਦਾ।
ਤੁਸੀਂ ਆਓ, ਜਾਂ ਮਾਲਕ ਮੇਰੇ ਕੋਲ ਆਉਂਦਾ ਕਿ ਭਾਜੀ ਮੈਂ ਆਪਣੀ ਜਗ੍ਹਾ ਵੇਚਤੀ ਆ, ਤੁਸੀਂ ਖਾਲੀ ਕਰ ਦਿਓ, ਮੈਂ ਖਾਲੀ ਕਰ ਦਿੰਦਾ।
ਹਰਦੇਵ ਜੀ, ਜਿਹੜਾ ਤੁਹਾਡੇ ਉੱਤੇ ਹਮਲਾ ਹੋਇਆ ਉਹ ਅਸਲੀ ਮਕਾਨ ਮਾਲਕ ਦੇ ਵੱਲੋਂ ਕੀਤਾ ਗਿਆ ਜਾਂ ਕੋਈ ਹੋਰ ਸੀ?
ਜੀ, ਐਕਚੁਅਲੀ ਮਾਲਕ ਮਕਾਨ ਆਪ ਨਹੀਂ ਆਇਆ, ਉਹਦਾ ਇੱਕ ਬੇਟਾ ਸੀ, ਜੋ ਮੈਨੂੰ ਬਾਅਦ ਚ ਪਤਾ ਲੱਗਾ ਵਾ ਜੇ ਉਹਦੇ ਬੇਟੇ ਨੇ ਹੀ ਸਾਰੀ ਕਾਰਵਾਈ ਪਾਈ ਆ। ਮੇਰੀ ਮੁਲਾਜ਼ਮ ਕੁੜੀ ਆ, ਉਹਦੇ ਹੱਥੀਂ ਵੀ ਪਿਆ ਵਾ, ਬਦਤਮੀਜ਼ੀ ਵੀ ਕੀਤੀ ਆ, ਉਹਦਾ ਮੋਬਾਈਲ ਵੀ ਤੋੜਿਆ ਵਾ। ਜਦੋਂ ਇਨ ਬਿਟਵੀਨ ਮੈਂ ਗਿਆ, ਮੇਰੇ ਹੱਥ 'ਚ ਨਾ ਮੇਰਾ ਮੋਬਾਈਲ ਸੀ, ਨਾ ਮੇਰਾ ਚਾਬੀ ਸੀ, ਐਨਕ ਵੀ ਮੇਰੇ ਅੰਦਰ ਸੀ। ਬਾਅਦ 'ਚ ਮੈਨੂੰ ਜਦੋਂ ਫੜਿਆ, ਮੇਰਾ ਮੋਬਾਈਲ ਵੀ ਟੁੱਟਾ ਸੀ, ਲੜਕੀ ਦਾ ਮੋਬਾਈਲ ਵੀ ਟੁੱਟਾ ਸੀ, ਕਿਉਂਕਿ ਇਹ ਵੀਡੀਓ ਬਣਾ ਰਹੀ ਸੀ ਤੇ ਇਹਦਾ ਮੋਬਾਈਲ ਵੀ ਖੋਇਆ ਵਾ। ਔਰ ਇਹਨੂੰ ਮੈਨੂੰ ਬਾਅਦ 'ਚ ਦੱਸਿਆ ਵੀ ਇਹਨੇ ਆਖਿਆ ਸੀ ਵੀ ਕੁੱਤੇ ਚੂੜੇ ਸਾਡੇ ਆਫਿਸ 'ਚ ਵੜ ਕੇ ਬੈਠੇ ਆ, ਜਿਸ ਸੰਬੰਧੀ ਇਹ ਸਾਰੇ ਘਟਨਾਕ੍ਰਮ ਦੀ ਵੀਡੀਓ ਆਪਣੇ ਕੋਲ ਆ। ਹੁਣ ਇਹਦੇ ਵਿੱਚ ਪੁਲਿਸ ਦੀ ਕੀ ਨਕਾਰਾਤਮਕ ਭੂਮਿਕਾ ਵਾ ਕਿ ਐਸਐਚਓ ਸਾਹਿਬ ਕਹਿ ਰਹੇ ਨੇ ਜੀ ਤੁਸੀਂ ਆਹਮੋ ਸਾਹਮਣੇ ਬੈਠੋ। ਮੈਂ ਕਿਹਾ ਸਰ ਵੀ ਇਹ ਕੋਈ ਰਾਜੀਨਾਮਾ ਕਰਨਾ ਵਾ, ਅਸੀਂ ਆਪਣੇ ਤੁਹਾਨੂੰ ਪ੍ਰੂਫ ਦਿੱਤੇ ਆ, ਅਸੀਂ ਗਲਤ ਆਂ ਸਾਡੇ ਤੇ ਕਾਰਵਾਈ ਕਰ ਦਿਓ, ਜੇ ਉਹ ਗਲਤ ਹੈ ਉਹਨਾਂ ਤੇ ਕਾਰਵਾਈ ਕਰ ਦਿਓ।
ਨਹੀਂ, ਜਦੋਂ ਤੁਸੀਂ ਸਮੇਂ ਦੇ ਸਮੇਂ ਉਹਦਾ ਕਿਰਾਇਆ ਜੋ ਬਣਦਾ ਦੇ ਰਹੇ ਹੋ, ਫਿਰ ਇੱਕਦਮ ਦਫ਼ਤਰ ਦੇ ਉੱਪਰ ਹਮਲਾ ਕਰਕੇ ਤੁਹਾਡਾ ਸਮਾਨ ਬਾਹਰ ਸੁੱਟ ਦੇਣਾ, ਤੁਹਾਡੇ ਤੇ ਅਟੈਕ ਕਰਕੇ ਕੁੱਟਮਾਰ ਕਰਨੀ ਜਾਂ ਕੁਝ ਵੀ ਅਪਸ਼ਬਦ ਬੋਲਣੇ, ਇਹਦਾ ਕਾਰਨ ਕੀ ਹੈ?
ਜੋ ਮੈਨੂੰ ਪਤਾ ਲੱਗਾ ਹੈ, ਉਹਨਾਂ ਨੇ ਪਤਾ ਨਹੀਂ ਕਿਸੇ ਕੋਈ ਲੇਡੀ ਸੀ, ਉਹਦੀ ਚੁੱਕ ਚ ਆਣ ਕੇ ਵੀ ਹਰਦੇਵ ਪ੍ਰਿੰਸ ਗਲਤ ਕੰਮ ਕਰਦਾ ਵਾ, ਇਦਾਂ ਉਦਾਂ, ਲੇਕਿਨ they have not authentic proof against me. ਮੇਰੇ ਖਿਲਾਫ ਕੋਈ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ। ਮੈਂ ਅੱਜ ਤੱਕ 42 ਸਾਲ ਦੀ ਮੇਰੀ ਉਮਰ, ਮੈਂ ਬੀਅਰ ਤੱਕ ਦਾ ਟੇਸਟ ਨਹੀਂ ਕੀਤਾ, ਬਾਕੀ ਨਸ਼ਿਆਂ ਤੋਂ ਮੈਂ ਹੱਥ ਕਿੱਥੋਂ ਲਾਉਣਾ ਵਾ? ਇਸ ਕਰਕੇ ਉਹ ਆਏ ਆ, ਉਹਨਾਂ ਨੇ ਮਾਰਕਟਾਈ ਕੀਤੀ ਆ, ਸਮਾਨ ਖੁਰਦ-ਬੁਰਦ ਕੀਤਾ ਵਾ। ਮੈਂ ਤੇ ਮਾਣਯੋਗ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿਣਾ ਵਾ, ਅਗਰ ਮੇਰੇ ਖਿਲਾਫ ਕੋਈ ਵੀ ਕੋਈ ਇਹੋ ਜਿਹਾ ਕੋਈ ਨਿਕਲਦਾ ਵਾ ਤੇ ਮੈਂ ਤਿਆਰ ਹਾਂ ਆਪਣੀ ਕਾਰਵਾਈ ਕਰਾਉਣ ਲਈ, ਨਹੀਂ ਤੇ ਜੋ ਉਹਨਾਂ ਦੇ ਬਣਦੀ ਕਾਰਵਾਈ ਆ ਉਹ ਕਰਕੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਅਗਰ ਤੁਹਾਨੂੰ ਕੋਈ ਪ੍ਰਸ਼ਾਸਨ ਦੇ ਵੱਲੋਂ ਇਨਸਾਫ ਨਹੀਂ ਦਵਾਇਆ ਜਾਂਦਾ ਤਾਂ ਅਗਲੀ ਲੀਹ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਉਲੀਕੀ ਜਾਏਗੀ?
ਦੇਖੋ, ਸਾਡੇ ਪ੍ਰਧਾਨ ਸਾਹਿਬ ਜਸਵੀਰ ਭੱਟੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਗਰ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਆਪਾਂ ਪ੍ਰੋਟੈਸਟ ਵੀ ਕਰਾਂਗੇ, ਧਰਨੇ ਪ੍ਰਦਰਸ਼ਨ ਵੀ ਕਰਾਂਗੇ। ਔਰ ਇੱਕ ਚੀਜ਼ ਹੋਰ, ਔਰ ਇਹ ਮਾਮਲਾ ਮੈਂ ਮਾਣਯੋਗ ਕੋਰਟ ਦੇ ਵਿੱਚ ਵੀ ਲੈ ਕੇ ਜਾ ਰਿਹਾ ਵਾਂ, ਕਿਉਂਕਿ ਇੱਥੇ ਇੱਕ ਇਕੱਲਾ ਹਰਦੇਵ ਪ੍ਰਿੰਸ ਦਾ ਸਵਾਲ ਨਹੀਂ ਹੈ, ਸਮੁੱਚੀ ਪੱਤਰਕਾਰਤਾ ਦਾ ਸਵਾਲ ਆ। ਇਹ ਹਰਦੇਵ ਪ੍ਰਿੰਸ ਨੂੰ ਚਪੇੜਾਂ ਨਹੀਂ ਪਈਆਂ, ਇਹ ਸਮੁੱਚੀ ਪੱਤਰਕਾਰਤਾ ਨੂੰ ਹੀ ਪਈਆਂ ਵਾ। ਕਿਉਂਕਿ ਅੱਜ ਜੇ ਅਸੀਂ ਇਕਜੁੱਟ ਹਾਲੇ ਵੀ ਨਾ ਹੋਏ ਤੇ ਫਿਰ ਤੇ ਭਾਈ ਸਾਹਿਬ ਆਪੋ ਆਪਣੇ ਵੇਖਣਗੇ ਸਾਰੇ। ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਕਿਸੇ ਨਾਲ ਹੋਰ ਹੋ ਸਕਦੀ ਆ।
ਤੇ ਸਾਡੇ ਨਾਲ ਇਹਨਾਂ ਦੇ ਸਟਾਫ ਮੈਂਬਰ ਵੀ ਨੇ, ਤੁਹਾਡੇ ਉੱਪਰ ਵੀ ਹੱਥ ਚੁੱਕਿਆ ਗਿਆ, ਕਾਰਨ ਕੀ ਸੀ, ਤੁਹਾਨੂੰ ਕੀ ਬੋਲਿਆ ਗਿਆ?
ਮੈਨੂੰ ਤੇ ਆਂਦਿਆਂ ਹੀ ਇਹਨਾਂ ਨੇ ਮਤਲਬ ਆਫਿਸ ਦੇ ਵਿੱਚੋਂ ਬਾਹਰ ਕੱਢਿਆ ਵਾ। ਆਫਿਸ ਚੋਂ ਬਾਹਰ ਕੱਢ ਕੇ ਤੇ ਤੋੜ ਭੰਨ ਬਹੁਤ ਜ਼ਿਆਦਾ ਕੀਤੀ ਆ। ਤੋੜ ਭੰਨ ਕਰਕੇ ਤੇ ਇੱਕ ਗੱਲ ਕਹੀ, ਕਹਿੰਦਾ ਕੁੱਤੇ ਚੂੜੇ ਸਾਡੇ ਆਫਿਸ ਦੇ ਵਿੱਚ ਆ ਕੇ ਬੈਠੇ ਹੋਏ ਨੇ, ਕਬਜ਼ਾ ਕਰਕੇ ਬੈਠੇ ਹੋਏ ਨੇ। ਤੇ ਮੈਂ ਵੀਡੀਓ ਬਣਾਉਂਦੀ ਪਈ ਸੀ ਤੇ ਮੇਰੇ ਵੀਡੀਓ ਬਣਾਉਂਦੀ ਬਣਾਉਂਦੀ ਦੇ ਹੱਥੀਂ ਪਏ ਆ ਨਾਲੇ ਤੇ ਨਾਲੇ ਫੋਨ ਖੋਹ ਕੇ ਤੋੜ ਦਿੱਤਾ।
ਜਦੋਂ ਤੁਹਾਡੇ ਹੱਥੇ ਪਈ, ਪੁਲਿਸ ਆਈ ਆ, ਕੋਈ ਤੁਹਾਡੇ ਨਾਲ ਉਹਨਾਂ ਗੱਲਬਾਤ ਕੀਤੀ?
ਨਹੀਂ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਉਹਨਾਂ ਨੇ ਕੁਝ ਵੀ ਨਹੀਂ ਕਿਹਾ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਸੀਗੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ, ਕਿਉਂਕਿ ਤੁਹਾਡੇ ਨਾਲ ਅਪਸ਼ਬਦ ਵੀ ਬੋਲੇ ਗਏ ਆ, ਤੁਹਾਡੇ ਤੇ ਹੱਥ ਵੀ ਚੁੱਕਿਆ ਗਿਆ, ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਹੀ ਦਿਲਾਇਆ ਜਾਵੇ, ਪੁਲਿਸ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ, ਮੀਡੀਆ ਤੇ ਜਿਹੜੇ ਹੈਗੇ ਨੇ ਸਾਰੇ। ਅਸੀਂ ਇਹੀ ਕਹਿੰਦੇ ਹਾਂ ਕਿ ਸਾਰੇ ਜਣੇ ਇਕੱਠੇ ਹੋਵੋ ਤੇ ਇਨਸਾਫ ਦਿਵਾਓ।
ਅਸੀਂ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਬੀਤੀ ਸ਼ਨੀਵਾਰ ਨੂੰ ਇੱਕ ਪੱਤਰਕਾਰ ਦੇ ਦਫ਼ਤਰ ਉੱਪਰ ਹਮਲਾ ਹੁੰਦਾ ਹੈ, ਤੋੜ ਭੰਨ ਕੀਤੀ ਜਾਂਦੀ ਹੈ, ਪੱਤਰਕਾਰ ਦੇ ਉੱਪਰ ਹੱਥ ਚੁੱਕਿਆ ਜਾਂਦਾ ਤਾਂ ਨਾਲ ਹੀ ਉਸਦੇ ਲੇਡੀ ਸਟਾਫ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਗੱਲਬਾਤ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਕੁਝ ਜਾਤੀ ਸੂਚਕ ਜਿਹੜੇ ਬੋਲ ਨੇ ਉਹ ਵੀ ਬੋਲੇ ਗਏ ਨੇ। ਇਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। Hello Jaspinder Singh ji.
hello. Hello.
Hello.
ਹਾਂਜੀ।
ਜਸਪਿੰਦਰ ਸਿੰਘ ਜੀ ਗੱਲ ਕਰ ਰਹੇ ਹੋ?
ਕੌਣ ਬੋਲ ਰਹੇ ਹੋ ਜੀ?
ਮੈਂ ਕਸ਼ਮੀਰ ਸਿੰਘ ਗਿੱਲ ਗੱਲ ਕਰ ਰਿਹਾ ਜੀ, ਪੱਤਰਕਾਰ।
ਬੋਲੋ ਜੀ।
ਇੱਕ ਸ਼ਨੀਵਾਰ ਨੂੰ ਇੱਕ ਪੱਤਰਕਾਰ ਦੇ ਦਫ਼ਤਰ ਦੇ ਉੱਪਰ ਹਮਲਾ ਹੋਇਆ ਸੀ, ਉਹ ਦੁਕਾਨ ਤੁਹਾਡੀ ਹੈ?
ਕਿਹਨੇ ਕੀਤਾ ਹੈ?
ਹਾਂਜੀ।
ਕਿੰਨੇ ਹਮਲਾ ਕੀਤਾ?
ਇਹ ਤੇ ਹੁਣ ਤੁਸੀਂ ਦੱਸੋਗੇ, ਸਾਨੂੰ ਥੋੜੀ ਪਤਾ ਸਰ, ਉਹ ਤੇ ਤੁਹਾਡਾ ਹੀ ਨਾਂ ਲੈ ਰਹੇ।
ਤੁਸੀਂ ਕਮਿਸ਼ਨਰ ਆਫ ਪੁਲਿਸ ਹੈਗੇ ਹੋ?
ਅੱਛਾ ਜੀ।
ਤੁਸੀਂ ਇਨਵੈਸਟੀਗੇਟਿੰਗ ਆਫੀਸਰ ਹੋ?
ਅੱਛਾ ਜੀ।
ਤਾਂ ਤੁਸੀਂ ਕੀ ਪੁੱਛਣਾ ਚਾਹੁੰਦੇ ਜੇ ਮੈਨੂੰ? ਕਿਉਂ ਫੋਨ ਕੀਤਾ ਤੁਸੀਂ? ਇੱਕ ਐਡਵੋਕੇਟ ਨੂੰ ਤੁਸੀਂ ਇੰਟਰੋਗੇਟ ਕਰ ਰਹੇ ਹੋ?
ਇਹ ਚ ਇੰਟਰੋਗੇਸ਼ਨ ਵਾਲੀ ਕਿਹੜੀ ਗੱਲ ਆ ਸਰ? ਉਹਨਾਂ ਨੇ ਆਪਣਾ ਪੱਖ ਰੱਖਿਆ ਕਿ ਵਕੀਲ ਆਪਣਾ ਪੱਖ ਨਹੀਂ ਰੱਖ ਸਕਦੇ?
ਹਾਂ, ਕੀ ਉਹ ਰੱਖਿਆ ਪੱਖ, ਅਸੀਂ ਆਪਣਾ ਪੱਖ ਰੱਖ ਦਿਆਂਗੇ, ਕੋਈ ਗੱਲ ਨਹੀਂ।
ਹਾਂ, ਤੇ ਵਕੀਲ ਆਪਣਾ ਪੱਖ ਨਹੀਂ ਰੱਖ ਸਕਦੇ ਕਿ ਵਕੀਲਾਂ ਨੂੰ ਇਹ ਨਹੀਂ?
ਅਸੀਂ ਰੱਖਾਂਗੇ ਆਪਣਾ ਪੱਖ, ਕੋਈ ਗੱਲ ਨਹੀਂ।
ਅਸੀਂ ਤੁਹਾਡਾ ਪੱਖ ਹੀ ਲੈਣਾ ਵਾ ਨਾ।
ਪੱਖ ਲੈਣਾ ਤੇ ਪੱਖ ਲੈ ਲਓ। ਮੈਂ ਜਗ੍ਹਾ ਵੇਚ ਦਿੱਤੀ, ਠੀਕ ਆ?
ਅੱਛਾ ਜੀ।
ਮੈਂ ਜਗ੍ਹਾ ਵੇਚ ਦਿੱਤੀ, ਮੈਂ ਪੇਮੈਂਟ ਲੈ ਲਈ, ਮੈਂ ਅਗਲੇ ਦੇ ਬੰਦੇ ਦੇ ਨਾਂ ਤੇ ਕਾਗਜ਼ ਕਰਤੇ।
ਅੱਛਾ ਜੀ।
ਹੋਰ ਕੀ ਪੱਖ ਲੈਣਾ ਤੁਸੀਂ ਦੱਸੋ?
ਅਸੀਂ ਤੁਹਾਡਾ ਪੱਖ ਤੁਹਾਡੇ ਕੋਲੋਂ ਆ ਕੇ ਜਾਣਦੇ ਹਾਂ। ਉਹਨਾਂ ਨੇ ਕੈਮਰੇ ਉਹਨਾਂ ਨੇ ਕੈਮਰੇ ਸਾਹਮਣੇ ਪੱਖ ਦਿੱਤਾ, ਤੁਸੀਂ ਵੀ ਆਪਣਾ ਕੈਮਰੇ ਸਾਹਮਣੇ ਪੱਖ ਦਿਓ।
ਜਦੋਂ ਮੇਰੇ ਕੋਲ ਟਾਈਮ ਹੋਏਗਾ ਮੈਂ ਤੁਹਾਨੂੰ ਬੁਲਾ ਲੂੰਗਾ, ਕੋਈ ਗੱਲ ਨਹੀਂ। ਕੈਮਰੇ ਦੇ ਸਾਹਮਣੇ ਉੱਥੇ ਜਿਹੜਾ ਕੈਮਰੇ ਦੇ ਸਾਹਮਣੇ ਪੱਖ ਦਿੱਤਾ, ਮੈਂ ਨਹੀਂ ਦਿੰਦਾ ਪੱਖ। ਮੈਂ ਪੱਖ ਦਊਂਗਾ ਆਪਣਾ ਜਿੱਥੇ ਜਿੱਥੇ ਮੈਂ ਦੇਣਾ ਹੋਊਗਾ।
ਓਕੇ।
ਹਾਂ, ਜਦੋਂ ਮੈਂ ਜਗ੍ਹਾ ਵੇਚ ਦਿੱਤੀ, ਜਦੋਂ ਮੈਂ ਮਾਲਕ ਅੱਜ ਦੀ ਤਰੀਕ 'ਚ ਹੈਗਾ ਹੀ ਨਹੀਂ, ਜਦੋਂ ਮੈਂ ਜਗ੍ਹਾ ਹੀ ਦੇ ਦਿੱਤੀ ਕਿਸੇ ਨੂੰ, ਤੇ ਉਹਦਾ ਪੱਖ ਲਓ ਜਾ ਕੇ।
ਠੀਕ ਹੈ। ਠੀਕ ਹੈ ਜੀ। ਅੱਛਾ ਜੀ। ਪਰ ਉਹਨੂੰ ਵੇਚਣ ਵਾਲੇ ਜਿਹੜਾ ਉੱਥੇ ਰਹਿ ਰਿਹਾ, ਉਹਨੂੰ ਤੇ ਪਤਾ ਹੀ ਨਹੀਂ ਵੀ ਤੁਸੀਂ ਵੇਚ ਦਿੱਤੀ ਹੈ। ਉਹ ਤੇ
ਉਹਨੂੰ ਕਿਉਂ ਦੱਸਾਂ ਮੈਂ? ਉਹ ਤੇ ਕਬਜ਼ਾ ਨਜਾਇਜ਼ ਹੈ ਉਹਦਾ।
ਇੱਕ ਕਿਰਾਏਦਾਰ ਦਾ ਕਬਜ਼ਾ ਕਿੱਦਾਂ ਕਰਕੇ ਬੈਠ ਗਿਆ ਜੀ?
ਕਿਰਾਏਦਾਰ, ਉਹਦੇ ਕੋਲ ਕਿਰਾਇਆਨਾਮਾ ਹੈਗਾ?
ਹਾਂਜੀ।
ਕਿਰਾਇਆਨਾਮਾ ਹੈਗਾ ਉਹਦੇ ਕੋਲ?
ਤੇ ਤੁਸੀਂ ਐਡਵੋਕੇਟ ਸੀ, ਇਹ ਤੁਹਾਨੂੰ ਚਾਹੀਦਾ ਸੀ ਨਾ ਕਿਰਾਏਨਾਮਾ ਕਰਾਉਣਾ।
ਮੈਂ ਬਿਠਾਇਆ ਹੀ ਨਹੀਂ ਉਹਨੂੰ, ਉਹਦੇ ਨਜਾਇਜ਼ ਕਬਜ਼ਾ ਕਰਨ ਡਿਆ ਵਾ।
ਤੇ ਅੱਛਾ, ਤੁਹਾਡੀ ਦੁਕਾਨ ਆ, ਤੁਹਾਡੀ ਦੁਕਾਨ 'ਚ ਕੋਈ ਦੂਸਰਾ ਬੰਦਾ ਕਿੱਦਾਂ ਕਿਰਾਏ ਤੇ ਬੈਠ ਗਿਆ ਜੀ?
ਨਹੀਂ, ਤੂੰ ਮੇਰਾ ਭਰਾ, ਜਿਵੇਂ ਤੈਨੂੰ ਭਾਈਬੰਦੀ ਦੇ ਤੌਰ ਤੇ ਮੈਂ ਤੈਨੂੰ ਬਾਹਰ ਇੱਕ ਟੇਬਲ ਕੁਰਸੀ ਲਾ ਦਿਆਂ ਤੇ ਮੈਂ ਕਹਾਂ ਚੱਲ ਤੂੰ ਮੇਰੇ ਕੋਲ ਜਾਂ ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਹੱਥ ਜੋੜਦਾ ਆਵੇਂ ਤੇ ਬਹਿ ਜਾ, ਮੈਂ ਤੈਨੂੰ ਕਹਾਂ ਤੇ ਤੂੰ ਬਹਿ ਜਾਵੇਂ ਤੇ ਤੂੰ ਮੁੜ ਕੇ ਮਾਲਕ ਬਣਨ ਦੀ ਕੋਸ਼ਿਸ਼ ਕਰੇ ਤੇ ਤੂੰ ਮੇਰਾ ਕਿਰਾਏਦਾਰ ਬਣ ਜਾਏਗਾ?
ਜੀ। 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 ਵੇਖੋ ਸਰ, ਜਿਹੜਾ ਬੰਦੇ ਨੂੰ ਆਪਾਂ ਅੰਦਰ ਵੜਨ ਲਈ ਜਗ੍ਹਾ ਦੇ ਰਹੇ ਹਾਂ, ਉਹ
ਮੇਰੇ ਨਾਲ ਨਾ ਵਕੀਲਾਂ ਵਾਲੀ ਜਿਰ੍ਹਾ ਨਹੀਂ ਕਰਨੀ, ਮੇਰੀ ਗੱਲ ਸੁਣੋ।
ਭਾਜੀ, ਵਕੀਲਾਂ ਵਾਲੀ ਜ਼ਿਲ੍ਹਾ ਨਹੀਂ, ਮੈਂ ਪੱਤਰਕਾਰ ਹਾਂ। ਤੁਸੀਂ ਵਕੀਲ ਹੋ ਤੇ ਮੈਂ ਪੱਤਰਕਾਰ ਹਾਂ।
ਏਦਾਂ ਪੱਤਰਕਾਰ ਹੋ ਤੇ ਤੁਸੀਂ ਨਾ ਇਹ ਏਦਾਂ ਕਰੋ, ਮੈਟਰ ਹੈਗਾ ਪੁਲਿਸ ਸਟੇਸ਼ਨ 'ਚ, ਠੀਕ ਹੈ?
ਹਾਂਜੀ, ਓਕੇ, ਠੀਕ ਹੈ,
ਮੈਟਰ ਪੁਲਿਸ ਸਟੇਸ਼ਨ ਦੇ ਅੰਦਰ ਸਬ ਜੁਡਿਸ ਹੈ।
ਓਕੇ,
ਤੁਸੀਂ ਜਾ ਕੇ ਪੁਲਿਸ ਵਾਲਿਆਂ ਦੇ SHO ਸਾਹਿਬ ਦੇ ਬਿਆਨ ਲਓ।
ਠੀਕ ਹੈ,
ਔਰ ਮੈਂ ਮੌਕੇ ਤੇ ਗਿਆ ਨਹੀਂ, ਨਾ ਮੈਂ ਮੌਕੇ ਤੇ ਗਿਆ, ਮੈਂ ਤੇ ਬਾਹਰ ਸੀਗਾ ਉਦਣ।
ਠੀਕ ਜੀ,
ਦੂਜੀ ਗੱਲ, ਨਾ ਮੇਰੇ ਉੱਪਰ ਐਲੀਗੇਸ਼ਨ ਹੈ ਕਿ ਮੈਂ ਮੌਕੇ ਤੇ ਗਿਆ। ਮੌਕੇ ਤੇ ਜਿਹੜੇ ਬੰਦੇ ਨੂੰ ਮੈਂ ਵੇਚੀ ਆ, ਉਹ ਗਿਆ ਵਾ।
ਚਲੋ ਠੀਕ, ਚਲੋ ਕੋਈ ਗੱਲ ਨਹੀਂ, ਠੀਕ ਹੈ।
ਗੱਲ ਉਹਦੇ ਨਾਲ ਕਰੋ। ਹਾਂਜੀ।
ਹੈਲੋ।
ਜੀ ਸਰ।
ਗਿੱਲ ਪੱਤਰਕਾਰ ਜੀ?
ਹਾਂਜੀ।
ਭਾਜੀ ਤੁਸੀਂ ਚੰਗੇ ਭਲੇ ਬੰਦੇ ਜੇ, ਤੁਹਾਡਾ ਮੈਂ ਇੱਜ਼ਤ ਕਰਦਾ ਬਹੁਤ, ਮੈਂ ਸ਼ੇਰਾ ਬੋਲਦਾ।
ਸ਼ੇਰਾ।
ਜਿਹੜਾ ਮੈਟਰ ਹੈਗਾ ਵਾ ਉਹ ਗੁਰਦੇਵ ਵਾਲਾ।
ਹਾਂਜੀ ਹਾਂਜੀ ਹਾਂਜੀ, ਜਿਨ੍ਹਾਂ ਨੂੰ ਜਸਪਿੰਦਰ ਸਿੰਘ ਹੋਣਾ ਨੂੰ ਜਿਨ੍ਹਾਂ ਨੇ ਸੇਲ ਕੀਤੀ ਜਗ੍ਹਾ।
ਹਾਂ ਮੈਂ ਹਾਂ।
ਜੀ ਸਰ, ਮੈਂ ਤੁਹਾਡਾ ਹੀ ਨੰਬਰ ਅਰੇਂਜ ਕਰਾ ਰਿਹਾ ਸੀਗਾ, ਕਾਲ ਕਰਨੀ ਸੀ ਮੈਂ ਹੁਣੇ ਤੁਹਾਨੂੰ।
ਹਾਂ, ਮੈਂ ਆ ਗਿਆ ਮੇਰਾ ਨੰਬਰ ਬਹੁਤ, ਮੈਂ ਆਪ ਕਰਦਾ ਭਾਜੀ ਤੁਹਾਨੂੰ, ਦੱਸੋ ਤੁਸੀਂ ਭਰਾ ਜੇ ਆਪਣੇ।
ਜੀ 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 ਜ਼ਰੂਰ, ਹਾਂਜੀ ਹਾਂਜੀ ਸਰ।
ਹਾਂਜੀ ਹਾਂਜੀ।
ਮੈਂ ਕਿਹਾ ਉਹ ਜਸਪਿੰਦਰ ਸਿੰਘ ਹੋਣੀ ਕਹਿ ਰਹੇ ਕਿ ਤੁਹਾਨੂੰ ਅਸੀਂ ਸੇਲ ਕਰ ਦਿੱਤੀ ਆ,
ਚਲੋ, ਹਾਂਜੀ।
ਪਰ ਤੁਸੀਂ ਜਿਸ ਤਰੀਕੇ ਨਾਲ ਖਾਲੀ ਕਰਾਉਣ ਗਏ ਹੋ, ਕਿ ਆਪਣਾ ਬਣਦਾ ਸੀ ਇੱਦਾਂ?
ਹਾਂਜੀ।
ਹਾਂਜੀ,
ਹਾਂਜੀ।
ਇੱਦਾਂ ਬਣਦਾ ਸੀਗਾ?
ਬਣਦਾ ਜੀ।
ਮਤਲਬ ਕਾਨੂੰਨ ਦੇ ਦਾਇਰੇ 'ਚ ਇਹ ਚੀਜ਼ਾਂ ਹੈਗੀਆਂ।
ਕਾਨੂੰਨ ਦਾ ਦਾਇਰਾ ਮੈਨੂੰ ਸਭ ਆਉਂਦਾ ਜੀ, ਮੈਂ ਆਪ ਸਭ ਕੁਝ ਪੜ੍ਹਿਆ, ਮੈਂ ਸਭ ਕੁਝ ਮੈਨੂੰ ਪਤਾ, ਮੈਂ ਕਾਨੂੰਨ ਦਾ ਦਾਇਰਾ ਮੈਨੂੰ ਬੜਾ ਆਉਂਦਾ ਸਭ ਕੁਝ।
ਹਾਂਜੀ,
ਮੈਨੂੰ ਬਹੁਤ ਕਾਨੂੰਨ ਆਉਂਦਾ ਜੀ, ਮੈਂ ਕਾਨੂੰਨ 'ਚ ਹੀ ਰਹਿੰਦਾ, ਮੈਂ ਕਾਨੂੰਨ ਦੇ ਥੱਲੇ, ਕਾਨੂੰਨ ਦੇ ਅੰਡਰ ਹੀ ਰਹਿੰਦਾ, ਕਾਨੂੰਨ ਤੋਂ ਕਦੀ ਬਾਹਰ ਗਿਆ ਹੀ ਨਹੀਂ।
ਚਲੋ ਸਰ, ਤੇ ਤੁਸੀਂ ਕਿੱਥੇ ਮਿਲੋਗੇ? ਆਪਾਂ ਤੁਹਾਡਾ ਪੱਖ ਲੈ ਲਈਏ।
ਆ ਜਾਓ ਜਿੱਥੇ ਮਰਜ਼ੀ ਦੱਸੋ, ਮੈਂ ਆ ਜਾਣਾ ਤੁਹਾਡੇ ਕੋਲ। ਕਿੱਥੇ ਜੇ ਤੁਸੀਂ ਉੱਥੇ ਜੇ ਸੱਪਾਂ ਵਾਲੇ ਉੱਥੇ ਮੀਟਿੰਗ ਹੋਣ ਡਈ ਤੁਹਾਡੀ, ਪਹਿਲਾਂ ਤੁਸੀਂ ਕੀਤੀ ਉੱਥੇ ਆਪਣੇ ਜੂਸ ਬਾਰ ਤੇ ਸੁਭਾਸ਼ ਦੇ, ਹੁਣ ਤੁਸੀਂ ਸੱਪਾਂ ਵਾਲੇ ਦੇ, ਮੈਂ ਆ ਜਾਣਾ ਸੱਪਾਂ ਵਾਲੇ ਤੋਂ ਆਵਾਂ 5 ਮਿੰਟਾਂ 'ਚ।
ਹਾਂਜੀ ਹਾਂਜੀ,
ਉਹ ਜਿੱਥੇ ਤੁਸੀਂ ਕਰਨ ਦੇ ਜੇ ਸ਼ਿਵਾਲੇ ਲਾਗੇ ਸੱਪਾਂ ਵਾਲੇ ਜਨਾਨੀ ਦੇ ਘਰ ਕਾਨਫਰੰਸ, ਉੱਥੇ ਆ ਜਾ ਮੈਂ।
ਅਸੀਂ ਬੀ ਡਿਵੀਜ਼ਨ ਥਾਣੇ ਦੇ ਬਾਹਰ,
ਆ ਜਾ ਮੈਂ ਉੱਥੇ 5 ਮਿੰਟਾਂ 'ਚ ਆ ਜਾਣਾ ਮੈਂ।
ਅਸੀਂ ਬੀ ਡਿਵੀਜ਼ਨ ਥਾਣੇ ਦੇ ਬਾਹਰ ਖਲੋਤੇ ਹਾਂ ਇਸ ਵੇਲੇ, ਆ ਜਾਓ।
ਆ ਬੀਬੀ ਦੇ ਥਾਣੇ ਬਾਹਰ, ਬੀਬੀ ਦੇ ਥਾਣੇ ਤੋਂ ਬਾਹਰ ਤੇ ਤੁਸੀਂ ਉੱਥੋਂ ਹੋ ਆਏ ਜੀ, ਉੱਥੇ ਕਾਨਫਰੰਸ ਕਰਕੇ ਆਏ ਤੇ ਸੱਪਾਂ ਲਾਗੇ ਜਿੱਥੇ।
ਹਾਂ, ਉਹਨਾਂ ਨੇ ਆਪਣਾ ਪੱਖ ਰੱਖ ਦਿੱਤਾ, ਤੁਸੀਂ ਆਪਣਾ ਪੱਖ ਰੱਖ ਲਓ।
ਹਾਂ ਹਾਂ, ਤੇ ਆਪਣਾ ਹੀ ਪੱਖ ਤੇ ਰੱਖਣਾ ਵੀ ਥਾਣੇ ਤੇ ਸਾਡਾ ਪੱਖ ਥਾਣੇ ਦੇ ਵਿੱਚ ਵਾ, SHO ਕੋ ਮੈਟਰ ਆ, SHO ਕੋ ਸਭ ਕੁਝ ਅਸੀਂ ਤਿੰਨ ਵਾਰ ਹੋ ਆਏ ਆ, ਇਹ ਬੰਦਾ ਗਲਤ ਹੈ ਆਇਆ।
ਨਹੀਂ, ਉਹ ਸਰ SHO ਦਾ ਜਿਹੜਾ ਪੱਖ ਆ, ਉਹ ਤਾਂ ਅਸੀਂ ਲੈਣਾ ਹੀ ਲੈਣਾ ਵਾ। ਅਸੀਂ ਆ ਬੀ ਡਿਵੀਜ਼ਨ ਦੇ ਆਏ ਹੋਏ ਹਾਂ, ਥਾਣੇ ਹੀ ਆਏ ਹਾਂ।
ਹਾਂ, ਤੇ ਲਓ ਤੁਸੀਂ ਪੱਖ ਲਓ, ਜਦੋਂ ਮਰਜ਼ੀ ਲਓ, ਮੇਰੇ ਕੋਲ ਆ ਜਾਓ, ਮੇਰਾ ਪੱਖ ਲੈਣਾ ਹੋਊ ਮੈਂ ਤਾਂ ਹਾਜ਼ਰ ਹਾਂ, ਮੈਂ ਕਿਹੜਾ ਕਿਤੇ ਭੱਜਣਾ।
ਨਹੀਂ ਨਹੀਂ, ਅਸੀਂ ਤੁਹਾਨੂੰ ਕਿਹਾ ਥੋੜ੍ਹੀ, ਅਸੀਂ ਤੇ ਸਰ ਇਹ ਕਹਿ ਰਹੇ ਹਾਂ ਕਿ ਉਹਨਾਂ ਨੇ ਆਪਣਾ ਪੱਖ ਰੱਖ ਦਿੱਤਾ।
ਆ ਤੇ ਮੇਰਾ ਪੱਖ ਜਿੱਥੇ ਮੈਂ ਦੇ।
ਤੁਸੀਂ ਕਿਉਂਕਿ ਦੋਵਾਂ ਦੇਖੋ, ਇੱਕ ਨੇ ਪੱਖ ਰੱਖ ਦਿੱਤਾ, ਤੁਸੀਂ ਆਪਣਾ ਰੱਖ ਦੋਗੇ, ਉਹਦੀ ਕੀ ਅਸਲੀਅਤ ਨਿਕਲਦੀ ਆ, ਉਹ ਛਾਣਬੀਨ ਕਰਨਾ ਜਿਹੜਾ ਵਾ ਇਨਵੈਸਟੀਗੇਸ਼ਨ ਦਾ ਪਾਰਟ ਆ।
ਹਾਂ ਹਾਂਜੀ। ਹਾਂਜੀ ਹਾਂਜੀ, ਉਹ ਤੇ ਉਹਨਾਂ ਦਾ ਉਹ ਕੋਰਟ ਦਾ,
ਉਹ ਉਹਨਾਂ ਨੇ ਆਪੇ, ਹਾਂਜੀ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ।
ਉਹ ਤੇ ਪੁਲਿਸ ਦਾ ਤੇ ਕੋਰਟ ਦਾ, ਤੇ ਜਿਹੜਾ ਤੁਸੀਂ ਸਾਡੇ ਨਾਲ ਕਰਨਾ, ਜਿਹੜਾ ਪੱਤਰਕਾਰ ਭਰਾ ਵਾ ਆਪਣੇ ਭੰਗੂ ਭਾਜੀ, ਸਾਰੇ ਸਾਰੇ ਆਪ ਮੇਰੀ ਸਾਰਾ ਕੁਝ ਲੈ ਮੇਰੇ ਕੋਲ ਸੁਣ ਗਏ ਆ, ਤੁਸੀਂ ਮੇਰੇ ਕੋਲ ਮੇਰੀ ਸੁਣ ਲਓ, ਮੈਂ ਤੁਹਾਨੂੰ ਕਾਗਜ਼ ਦਿਖਾ ਦੇਣਾ, ਇਹ ਆਪਣੇ ਕਾਗਜ਼ ਲੈ ਆਵੇ।
ਜੀ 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 ਹਾਂਜੀ। ਨਹੀਂ, ਉਹ ਦੇਖੋ ਸਰ, ਉਹਨਾਂ ਨੇ ਜੋ ਬੋਲਣਾ ਸੀ ਬੋਲਤਾ।
ਹੁਣ ਤੁਸੀਂ ਆਪਣਾ ਪੱਖ ਰੱਖ ਦੋਗੇ, ਉਸੇ ਪੱਖ ਦੇ ਆਧਾਰ ਦੇ ਉੱਤੇ ਪੁਲਿਸ ਨੇ ਜੋ ਕਾਰਵਾਈ ਕਰਨੀ ਉਹਨਾਂ ਕਰਨੀ ਆ।
ਹਾਂਜੀ, ਮੈਂ ਵੀ ਰੱਖਣ ਡਿਆ ਜੀ, ਦੱਸੋ।
ਸਾਡਾ ਤੇ ਮਕਸਦ ਇਹ ਹੀ ਆ ਵੀ ਪੱਖ ਦੋਵਾਂ ਪਾਰਟੀਆਂ ਦਾ ਹੋਵੇ, ਬਸ ਠੀਕ ਹੈ।
ਵਾਹ ਵਾਹ ਵਾਹ, ਕੋਈ ਗੱਲ ਨੀ, ਕੋਈ ਗੱਲ ਨੀ। ਦੱਸੋ ਤੁਸੀਂ ਮੇਰਾ ਲਓ ਪੱਖ ਫੋਨ ਤੇ ਲੈਣਾ ਤੇ ਤੁਸੀਂ ਜਾਂ ਫੋਨ ਤੇ ਲੈ ਲਓ ਜਾਂ ਮਿਲਣਾ ਮਿਲ ਲਓ।
ਤੇ ਨਹੀਂ ਨਹੀਂ, ਫੋਨ ਤੇ ਨਹੀਂ sir, by face, by face.
By gate ਕੋਈ ਨੀ, ਮਿਲ ਲਾਂਗੇ ਕੱਲ, ਕੱਲ ਮਿਲ ਲਾਂਗੇ, ਕੱਲ ਜਦੋਂ ਲਓ ਮੈਨੂੰ ਆ ਜਾਏ ਮੇਰੇ ਕੋਲ।
ਹਾਂਜੀ, ਤਾਂ ਇਹੀ ਕਹਿੰਦੇ ਸਰ, ਅਸੀਂ ਬੀ ਡਿਵੀਜ਼ਨ ਆਏ ਆ ਪੁਲਿਸ ਦਾ ਪੱਖ ਜਾਣਨ, ਤੁਸੀਂ ਵੀ ਅੱਜ ਹੀ ਦੇ ਦਿਓ।
ਤੁਸੀਂ ਪੁਲਿਸ ਦਾ ਪੱਖ ਲੈ ਲਓ ਨਾ, ਪੁਲਿਸ ਦਾ ਪੱਖ ਲੈ ਲਓ, ਮੈਂ ਤੁਹਾਨੂੰ ਨਾ ਥੋੜ੍ਹਾ ਕਰਨ ਡਿਆ।
ਹਾਂ,
ਪੁਲਿਸ ਦਾ ਪੱਖ ਲੈ ਲਓ, ਉਸ ਤੋਂ ਬਾਅਦ ਕੱਲ ਮੇਰੇ ਕੋਲ ਲੈ ਲਓ, ਜੇ ਟਾਈਮ ਲੈ ਲਓ, ਜੇ ਮੈਂ ਆ ਜੂ ਤੁਹਾਨੂੰ ਮਿਲ ਲੂੰ, ਤੁਸੀਂ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਸੱਦ ਲੂੰ।
ਚਲੋ ਠੀਕ ਹੈ, ਅੱਜ ਹੀ ਰੱਖ ਲਈਏ ਜੀ।
ਨਹੀਂ, ਕੱਲ੍ਹ ਦਾ ਮੈਂ ਅੱਜ ਬਿਜੀ ਥੋੜ੍ਹਾ ਜਿਹਾ।
ਚਲੋ ਠੀਕ ਹੈ, ਕੱਲ੍ਹ ਕਰ ਲੈਂਦੇ ਕੋਈ ਨਾ।
ਹਾਂ, ਹਾਂਜੀ ਹਾਂਜੀ, ਓਕੇ ਭਾਈ।
ਠੀਕ ਹੈ ਜੀ, Okay sir.
Hello,
ਹਾਂਜੀ ਭਾਈ, ਹੋ ਗਏ ਫ੍ਰੀ?
ਹਾਂਜੀ।
ਮੈਂ ਕਿਹਾ ਹੋ ਗਏ ਫ੍ਰੀ?
ਮੈਂ ਕਿਹਾ ਭਾਜੀ ਮੈਂ ਫਤਿਹਗੜ੍ਹ ਚੂੜੀਆਂ ਅੱਜ ਸਵੇਰੇ 9 ਵਜੇ ਚੱਲਣਾ।
ਮੈਂ ਕਿਹਾ ਤੁਸੀਂ ਫੋਨ ਤੇ ਕਰ ਦਿਓ ਜਿਹੜੇ ਸਵਾਲ ਜਵਾਬ ਥੋੜੇ ਮੈਨੂੰ ਫੋਨ ਤੇ ਦੇ ਦਿਓ।
ਮੈਂ ਹਾਂ, ਸਵਾਲ ਜਵਾਬ ਕਾਹਦੇ ਕਾਹਦੇ ਦੱਸੋ? ਸਵਾਲ ਜਵਾਬ ਤੁਸੀਂ ਜਾ ਕੇ ਥਾਣੇ ਤੇ ਅੰਕਲ ਕਾਗਜ਼ੀ ਜਾ ਕੇ ਥਾਣੇ ਦੇ ਦੇ।
ਹਾਂ
ਮੈਂ ਕਾਗਜ਼ ਦੇ ਆ ਥਾਣੇ ਜਾ ਕੇ।
ਹਾਂ, ਅੱਛਾ ਜੀ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਓਕੇ।
ਹਾਂ।
ਦੋਨਾਂ ਪਾਰਟੀਆਂ ਦੇ ਪੱਖ ਜਾਣਨ ਤੋਂ ਬਾਅਦ ਅਸੀਂ ਇਸ ਵੇਲੇ ਥਾਣਾ ਬੀ ਡਿਵੀਜ਼ਨ ਦੇ ਵਿੱਚ ਮੌਜੂਦ ਹਾਂ, ਤਾਂ ਸਾਡੇ ਨਾਲ ਥਾਣੇ ਦੇ ਮੁਖੀ ਰਣਜੀਤ ਸਿੰਘ ਧਾਲੀਵਾਲ ਨੇ। ਸਰ, ਜਿਹੜਾ ਇੱਕ ਦਫ਼ਤਰ ਤੇ ਹਮਲੇ ਨੂੰ ਲੈ ਕੇ ਸ਼ਿਕਾਇਤ ਤੁਹਾਡੇ ਕੋਲ ਪਹੁੰਚੀ ਹੋਣੀ ਹੈ, ਕਿਉਂਕਿ ਸਾਨੂੰ ਦੋਵਾਂ ਪਾਰਟੀਆਂ ਨੇ ਪੱਖ ਦਿੱਤੇ ਹੋਏ ਆ, ਹੁਣ ਕੀ ਕਾਰਵਾਈ ਚੱਲ ਰਹੀ ਹੈ ਇਹਨਾਂ ਦੇ ਉੱਪਰ?
ਹਾਂਜੀ, ਇਹਨਾਂ ਦੋਵਾਂ ਧਿਰਾਂ ਨੂੰ ਥਾਣੇ ਅਸੀਂ ਬੁਲਾਇਆ ਸੀ ਤੇ ਇਹਨਾਂ ਕੋਲ ਡਾਕੂਮੈਂਟ ਵੀ ਲਏ ਆ, ਬਾਕੀ ਕੋਈ ਫੁਟੇਜ ਵਗੈਰਾ ਵੀ ਹੈਗੀ ਉਹ ਵੀ ਹਾਸਲ ਕੀਤੀ ਆ। ਪਰ ਜੋ ਵੀ ਅਸੀਂ ਫੈਕਟ ਚੈੱਕ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਉਹ ਆਪਾਂ ਕਰਾਂਗੇ, ਅਕੋਰਡਿੰਗ ਟੂ ਫੈਕਟ ਹੀ ਕਰਾਂਗੇ ਜੀ।
ਕਿਸੇ ਨੂੰ ਜ਼ਬਰਦਸਤੀ ਕੁੱਟਮਾਰ ਕਰਕੇ ਕੱਢਣਾ ਬਿਨਾਂ ਕਿਸੇ ਚੇਤਾਵਨੀ ਦੇ, ਇਹ ਕੀ ਇਹ ਕਾਨੂੰਨ ਦੇ ਆਧਾਰ ਅਨੁਸਾਰ ਸਹੀ ਹੈ?
ਹਾਂਜੀ, ਜੋ ਵੀ ਆਪਾਂ ਉਹ ਚੈੱਕ ਕਰ ਰਹੇ ਹਾਂ ਆਪਾਂ ਵੀ ਇਹਦੇ ਵਿੱਚ ਕੀ ਫੈਕਟ ਕੀ ਆ ਤੇ ਉਹ ਵੈਰੀਫਾਈ ਕਰਕੇ ਤੇ ਕਾਰਵਾਈ ਕੀਤੀ ਜਾਵੇਗੀ।
ਜੋ ਦੋਸ਼ੀ ਪਾਇਆ ਜਾਊਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ?
ਹਾਂਜੀ, ਜੋ ਵੀ ਦੋਸ਼ੀ ਹੋਇਆ ਕਾਰਵਾਈ ਕੀਤੀ ਜਾਵੇਗੀ ਜੀ ਇਹਦੇ 'ਚ।
ਅਸੀਂ ਤੁਹਾਨੂੰ ਦੱਸ ਦਈਏ ਕਿ ਮੁਖੀ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਜਾਂਚ ਤੋਂ ਬਾਅਦ ਜੋ ਵੀ ਦੋਸ਼ੀ ਪਾਇਆ ਜਾਂਦਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ।